The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਸੰਗਤ ਜੀ। ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਿਆਰਿਓ, ਰਾਤ ਨੂੰ ਸਾਨੂੰ ਜਾਪ ਕਰਨਾ ਚਾਹੀਦਾ ਹੈ ਜੇ ਸੱਚਮੁੱਚ ਬਰਕਤਾਂ ਲੈਣੀਆਂ ਨੇ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੇਕਰ ਸੱਚਮੁੱਚ ਗੁਰੂ ਤੋਂ ਬਰਕਤਾਂ ਲੈਣੀਆਂ ਨੇ ਤੇ ਪਿਆਰਿਓ, ਫਿਰ ਬਰਕਤਾਂ ਕਿਵੇਂ ਲਈਏ? ਰਾਤ ਨੂੰ 12 ਵਜੇ ਤੋਂ ਬਾਅਦ ਮੂਲ ਮੰਤਰ ਸਾਹਿਬ ਦਾ ਜਾਪ ਕਰੀਏ ਜਿੰਨਾ ਹੋ ਸਕਦਾ ਹੈ। ਰਾਤ ਨੂੰ 12 ਵਜੇ ਤੋਂ ਬਾਅਦ ਸਾਧ ਸੰਗਤ, 12 ਵਜੇ ਤੋਂ ਬਾਅਦ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ ਸਟਾਰਟ ਕਰੀਏ ਤੇ ਜਾਪ ਕਰੋ ਮੂਲ ਮੰਤਰ ਦਾ ਇੱਕ ਟੱਕ ਹੋ ਕੇ। ਕਈ ਹੁਣ ਕਹਿੰਦੇ ਵੀ ਬੈਠ ਕੇ ਨਹੀਂ ਕੀਤਾ, ਮੈਂ ਕਹਿੰਦਾ ਤੁਰਦੇ ਫਿਰਦੇ ਕਰ ਲਓ, ਪਰ ਜਾਪ ਕਰੋ। ਜਾਪ ਕਰੀਏ ਇਸ ਢੰਗ ਦੇ ਨਾਲ ਸਾਧ ਸੰਗਤ, ਜਾਪ ਐਸਾ ਹੋਵੇ ਸਾਧ ਸੰਗਤ, ਮਨ ਦੇ ਵਿੱਚ ਮਨਸ਼ਾ ਹੋਵੇ ਕਿ ਸਤਿਗੁਰੂ ਬਖਸ਼ ਲਓ, ਬਖਸ਼ ਲਓ, ਬਖਸ਼ ਲਓ, ਬਖਸ਼ ਲਓ, ਬਸ ਚਰਨਾਂ 'ਚ ਥਾਂ ਦੇ ਦਿਓ, ਥਾਂ ਦੇ ਦਿਓ ਸਤਿਗੁਰੂ ਚਰਨਾਂ 'ਚ। ਪਾਤਸ਼ਾਹ ਜੀ ਆਪਣੇ ਚਰਨਾਂ 'ਚ ਥਾਂ ਦੇ ਦਿਓ। ਸਤਿਗੁਰੂ ਜੀ ਕਿਰਪਾ ਕਰੋ, ਸਤਿਗੁਰੂ ਜੀ ਮਿਹਰ ਕਰੋ, ਪਾਤਸ਼ਾਹ ਜੀ ਕਿਰਪਾ ਕਰੋ, ਸਤਿਗੁਰੂ ਜੀ ਕਿਰਪਾ ਕਰ। ਕਹਿੰਦੇ ਜਿਹੜਾ ਮੂਲ ਮੰਤਰ ਦਾ ਜਾਪ ਕਰਦਾ ਹੈ 12 ਵਜੇ ਤੋਂ ਬਾਅਦ, ਉਸ ਤੋਂ ਬਾਅਦ 3 ਕੁ ਵਜੇ ਦਾ ਜਿਹੜਾ ਸਮਾਂ ਹੁੰਦਾ, ਫਿਰ ਉਹ ਆਪਣਾ ਨਿਤਨੇਮ ਕਰੇ। ਗੁਰੂ ਤੋਂ ਫਿਰ ਐਸੀਆਂ ਬਖਸ਼ਿਸ਼ਾਂ ਮਿਲਦੀਆਂ ਨੇ ਸਾਧ ਸੰਗਤ, ਜਿਹੜੀਆਂ ਬਖਸ਼ਿਸ਼ਾਂ ਅਸੀਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚੀਆਂ ਵੀ ਸਾਡੇ ਕੋਲੇ ਆਹ ਚੀਜ਼ ਵੀ ਹੋ ਸਕਦੀ ਹੈ। ਤੇ ਸਾਧ ਸੰਗਤ, ਸਾਡੇ ਕੋਲੇ ਆਹ ਚੀਜ਼ ਹੋ ਸਕਦੀ ਹੈ। ਸਤਿਗੁਰੂ ਐਸੀ ਕਿਰਪਾ ਕਰਦੇ ਨੇ ਤੇ ਐਸੀ ਰਹਿਮਤ ਗੁਰੂ ਦੀ ਹੁੰਦੀ ਹੈ। ਨਾਲ ਇੱਕ ਬੇਨਤੀ ਕਰਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ। ਜਿਹੜਾ ਉਹਦੇ ਨਾਮ ਦੇ, ਭਾਵ ਕਿ ਨਾਮ ਦਾ ਜਿਹੜਾ ਜਹਾਜ਼ ਹੈ ਨਾ, ਨਾਮ ਰੂਪੀ, ਜਿਹੜਾ ਨਾਮ ਦੇ ਜਹਾਜ਼ ਵਿੱਚ ਸ਼ਾਮਲ ਹੋ ਜਾਂਦਾ ਹੈ, ਚੜ੍ਹ ਜਾਂਦਾ ਹੈ, ਉਹ ਪਾਰ ਲੰਘ ਜਾਂਦਾ ਹੈ। ਪਾਰ ਕਿੱਥੇ? ਜਿੱਥੇ ਆਮ ਲੋਕ ਨਹੀਂ ਪਹੁੰਚ ਸਕਦੇ, ਜਿੱਥੇ ਹੋਰ ਕੋਈ ਨਹੀਂ ਜਾ ਸਕਦਾ, ਉਹ ਉੱਥੇ ਪਹੁੰਚ ਜਾਂਦਾ ਹੈ। ਉਹ ਉੱਥੇ ਪਹੁੰਚ ਜਾਂਦਾ ਹੈ ਜਿੱਥੇ ਕੋਈ ਨਹੀਂ ਜਾ ਸਕਿਆ, ਜਿੱਥੇ ਅੱਜ ਤੱਕ ਕੋਈ ਜਾਣ ਦੀ ਗੱਲ ਤੇ ਕਰਦਾ ਪਰ ਉੱਥੇ ਜਾ ਕੇ ਕਿਸੇ ਨੇ ਨਹੀਂ ਦੇਖਿਆ। ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਉਹ ਉੱਥੇ ਪਹੁੰਚ ਜਾਂਦਾ ਹੈ। ਸਤਿਗੁਰੂ ਐਸੀ ਕਿਰਪਾ ਕਰ ਦਿੰਦੇ ਨੇ, ਪਾਤਸ਼ਾਹ ਐਸੀ ਮਿਹਰ ਕਰ ਦਿੰਦੇ ਨੇ। ਪਿਆਰਿਓ, ਗੁਰੂ ਐਸੀ ਕਿਰਪਾ ਕਰਦਾ, ਫਿਰ ਉਹਦੇ ਤੇ ਐਸੀ ਮਿਹਰ ਹੁੰਦੀ ਹੈ, ਐਸੀ ਕਿਰਪਾ ਜਿਹੜੀ ਹੈ ਉਹਦੇ ਤੇ ਹੁੰਦੀ ਹੈ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਪਿਆਰਿਓ, ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਜਦੋਂ ਸਤਿਗੁਰੂ ਦੀ ਮਿਹਰ ਹੋ ਜਾਏ, ਤੇ ਪਿਆਰਿਓ ਫਿਰ ਹੋਰ ਪਿੱਛੇ ਕੀ ਚਾਹੀਦਾ ਹੈ? ਫਿਰ ਤੇ ਸਾਰੀ ਗੱਲ ਜਿਹੜੀ ਹੈ ਉਹ ਬਣੀ ਬਣਾਈ ਹੈ, ਫਿਰ ਤਾਂ ਸਾਰੀ ਗੱਲ ਜਿਹੜੀ ਹੈ ਉਹ ਆਪਣੇ ਆਪ ਹੀ ਬਣ ਗਈ। ਸੋ ਮੈਂ ਇੱਕ ਗੱਲ ਆਪ ਜੀ ਨਾਲ ਸਾਂਝੀ ਕਰਦਾ, ਮੂਲ ਮੰਤਰ ਸਾਹਿਬ ਦੇ ਵਿੱਚ ਜਿੰਨੀ ਤਾਕਤ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਬੇਈ ਨਦੀ ਦੇ ਵਿੱਚ 3 ਦਿਨ ਰਹਿ ਕੇ ਸਾਡੇ ਲਈ ਮੂਲ ਮੰਤਰ ਲੈ ਕੇ ਆਏ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਦਾ ਜਾਪ ਕਰੋ। ਇਸ ਮੂਲ ਮੰਤਰ ਦੇ ਵਿੱਚ ਕਿੰਨੀ ਵੱਡੀ ਤਾਕਤ ਹੈ, ਜਦੋਂ ਅਸੀਂ ਕਰਾਂਗੇ ਸਾਨੂੰ ਫੇਰ ਸਮਝ ਪਏਗੀ। ਕਹਿਣ ਨੂੰ ਤਾਂ ਬਸ ਗੱਲਾਂ ਬਾਤਾਂ ਹੀ ਹੋ ਜਾਂਦੀਆਂ ਨੇ। ਇਸ ਕਰਕੇ ਇੱਕ ਵਾਰੀ ਜਾਪ ਕਰਕੇ ਵੇਖਿਓ, ਸੱਚੇ ਮਨ ਦੇ ਨਾਲ ਇਹ ਕਰਿਓ ਵੀ ਸਤਿਗੁਰੂ ਕਿਰਪਾ ਕਰੋ, ਬਖਸ਼ ਲਓ, ਆਪ ਜੀ ਬਖਸ਼ਿਸ਼ਾਂ ਦੇ ਕੇ ਨਿਵਾਜ ਦਿਓ, ਤੇ ਸਤਿਗੁਰੂ ਜੀ ਐਸੀਆਂ ਬਖਸ਼ਿਸ਼ਾਂ ਦੇਣਗੇ। ਨਾਮਦਾਨ ਦੀ ਸਤਿਗੁਰੂ ਜੀ ਦਾਤ ਬਖਸ਼ਿਸ਼ ਕਰੋ। ਇਹ ਗੱਲ ਨੂੰ ਜ਼ਰੂਰ ਸਮਝਿਓ, ਫਿਰ ਵੇਖਿਓ ਕਿਵੇਂ ਗੁਰੂ ਦੀ ਕਿਰਪਾ ਹੁੰਦੀ ਹੈ। ਪਿਆਰਿਓ, ਇੱਕ ਵਾਰ ਕਰਕੇ ਦੇਖਿਓ, ਜੇ ਰੂਹਾਨੀਅਤ ਤੱਕਣੀ ਹੈ, ਜੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਦੇ ਹੱਕਦਾਰ ਬਣਨਾ ਹੈ, ਇੱਕ ਵਾਰੀ ਜ਼ਰੂਰ ਕਰਕੇ ਵੇਖਿਓ। ਵਾਹਿਗੁਰੂ ਜੀ ਕਾ ਖਾਲਸਾ।